ਸੋ ਇਹ ਦੀਵਾਲੀ ਜਿਹੜੀ ਅਲਟੀਮੇਟਲੀ ਜਿਹੜੀ ਸਾਰੀ ਦੀਵਾਲੀ ਹੈ, ਇਹ ਉਦਾਸ ਕਰਕੇ ਗਈ ਹੈ, ਪਰ ਲੋਕੀ ਜਿਹੜੇ ਹੈ ਉਹ ਉਹਨਾਂ ਨੂੰ ਯਾਦ ਕਰ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਮੈਂ ਦੀਵਾਲੀ ਕਦੀ ਵੀ ਜ਼ਿਆਦਾ ਬਹੁਤ ਪਟਾਖਿਆਂ ਨਾਲ ਜਾਂ ਏਦਾਂ ਚੀਜ਼ਾਂ ਦੇ ਨਾਲ ਨਹੀਂ ਮਨਾਈ ਮੈਂ ਹਮੇਸ਼ਾ, ਕਿਉਂਕਿ ਜਦੋਂ ਤੋਂ ਅਸੀਂ ਪਿੰਡੋਂ ਤੁਰੇ ਆਂ, ਪਿੰਡੋਂ ਆਏ ਆਂ ਘਰ ਛੱਡ ਕੇ, ਤੇ ਕਦੀ ਜ਼ਿਆਦਾ ਪਰਿਵਾਰ ਨਾਲ ਮੌਕਾ ਹੀ ਨਹੀਂ ਮਿਲਿਆ ਕਿ ਅਸੀਂ ਬੈਠ ਕੇ ਦੀਵਾਲੀ ਮਨਾਈਏ। ਹਮੇਸ਼ਾ ਜਾਂ ਤਾਂ ਕੋਈ ਨਾ ਕੋਈ, ਫਿਰ ਬਾਅਦ ਦੇ ਵਿੱਚ ਚਲੋ ਸ਼ੋਅ ਹੋਣ ਲੱਗ ਗਏ, ਪਰ ਪਹਿਲਾਂ ਵੀ ਇਕੱਲੇ ਹੀ ਤੁਰੇ ਫਿਰਦੇ ਹੁੰਦੇ ਸੀ ਜਾਂ ਕਿਤੇ ਨਾ ਕਿਤੇ ਬੈਠ ਜਾਂਦੇ ਸੀਗੇ ਮਾੜਾ ਮੋਟਾ। ਤੇ ਦੀਵਾਲੀ ਦਾ ਮੌਸਮ ਤੇ ਹਮੇਸ਼ਾ ਹੀ ਏਦਾਂ ਰਿਹਾ, ਥੋੜ੍ਹਾ ਉਦਾਸ ਹੀ ਰਿਹਾ, ਪਰ ਇਸ ਵਾਰ ਜਿਹੜੀ ਦੀਵਾਲੀ ਹੈ ਉਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ, ਜਿਹਦੇ ਵਿੱਚੋਂ ਪਹਿਲਾਂ ਤੇ ਪੰਜਾਬ ਦੇ ਵਿੱਚ ਹੜ੍ਹ ਹੀ ਇੰਨੇ ਆ ਗਏ ਕਿ ਉਸ ਦੇ ਵਿੱਚ ਹੀ ਇੰਨਾ ਜ਼ਿਆਦਾ ਇਨਵੋਲਵ ਹੋ ਗਏ ਤੇ ਇੰਨੇ ਉਦਾਸ ਹੋ ਗਏ ਕਿ ਉਹ ਦੁੱਖ ਜਿਹੜਾ ਸੀ ਉਹ ਝੱਲਿਆ ਨਹੀਂ ਸੀ ਜਾਂਦਾ। ਉਹਦੇ ਦਰਮਿਆਨ ਹੀ ਫਿਰ ਭੱਲਾ ਸਾਹਿਬ ਚਲੇ ਗਏ, ਜਸਵਿੰਦਰ ਭੱਲਾ ਭਾਜੀ, then Guru ji ਜਨਾਬ ਚਰਨਜੀਤ ਅਹੂਜਾ ਸਾਹਿਬ, ਉਹ ਚਲੇ ਗਏ, ਰਾਜਵੀਰ ਜਵੰਦਾ, ਉਹ ਘੁੰਮਣ ਸਾਹਿਬ ਔਰ ਖਾਨ ਸਾਹਿਬ ਦੇ ਮੰਮੀ ਡੈਡੀ ਇੱਕਦਮ ਹੀ ਅਚਾਨਕ। ਇਹ ਵਾਲੀ ਦੀਵਾਲੀ ਜਿਹੜੀ ਹੈ, ਇਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ ਹੈ। ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਉਹ ਅਲੱਗ ਤਰੀਕੇ, ਅਲੱਗ ਤਰ੍ਹਾਂ ਦਾ ਟਰਾਮਾ ਦੇ ਕੇ ਗਈ ਇਹ ਵਾਲੀ ਦੀਵਾਲੀ ਜਿਹੜੀ ਸੀ। ਤੇ ਮੈਂ ਗੁਰੂ ਜੀ ਨੂੰ ਯਾਦ ਕਰ ਰਿਹਾ ਸੀਗਾ, ਅਹੂਜਾ ਸਾਹਿਬ ਨੂੰ, ਕਿਉਂਕਿ ਮੈਂ ਦੋ ਤਿੰਨ ਲੋਕਾਂ ਨੂੰ ਹੀ ਫੋਨ, ਜਦੋਂ ਦੀਵਾਲੀ ਆਉਣੀ ਤੇ ਮੈਂ ਫੋਨ ਕਰ ਲੈਣਾ, ਜੇ ਉਦਾਸ ਹੋਣਾ ਤਾਂ ਵੀ ਫੋਨ ਕਰ ਲੈਣਾ, ਜੇ ਥੋੜ੍ਹੇ ਜਿਹੇ ਖੁਸ਼ ਹੋਣਾ ਤਾਂ ਵੀ ਫੋਨ ਕਰ ਲੈਣਾ। ਸਭ ਤੋਂ ਪਹਿਲਾਂ ਫੋਨ ਜਿਹੜਾ ਮੈਂ ਗੁਰੂ ਜੀ ਨੂੰ ਹੀ ਕਰਦਾ ਹੁੰਦਾ ਸੀ। ਸੋ ਇਹ ਵਾਲੀ ਦੀਵਾਲੀ ਜਿਹੜੀ ਹੈ, ਗੁਰੂ ਜੀ ਨੂੰ ਯਾਦ ਕਰ ਰਹੇ ਹਾਂ ਬਹੁਤ, ਅਹੂਜਾ ਸਾਹਿਬ ਨੂੰ, ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਯਾਦ ਕਰ ਰਹੇ। ਜਦੋਂ ਪਟਾਖੇ ਲੋਕੀ ਜ਼ਿਆਦਾ ਚਲਾਉਂਦੇ ਸੀ, ਕਹਿੰਦੇ ਯਾਰ ਇਹ ਪੋਲਿਊਸ਼ਨ, ਉਸ ਟਾਈਮ ਤੇ ਕਹਿੰਦੇ ਹੁੰਦੇ ਸੀ ਵੀ ਇਹ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹਨਾਂ ਦੇ ਨਾਲ ਬਿਤਾਈਆਂ ਜ਼ਿੰਦਗੀ ਦੇ ਵਿੱਚ, ਉਹ ਯਾਦ ਆਉਂਦੀਆਂ ਨੇ। ਸੋ ਇਹ ਦੀਵਾਲੀ ਜਿਹੜੀ ਅਲਟੀਮੇਟਲੀ ਜਿਹੜੀ ਸਾਰੀ ਦੀਵਾਲੀ ਹੈ, ਇਹ ਉਦਾਸ ਕਰਕੇ ਗਈ ਹੈ, ਪਰ ਲੋਕੀ ਜਿਹੜੇ ਹੈ ਉਹ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੇ ਗਾਣਿਆਂ ਨੂੰ ਯਾਦ ਕਰਨਗੇ, ਭੱਲਾ ਸਾਹਿਬ ਦੀਆਂ ਫਿਲਮਾਂ ਨੂੰ ਯਾਦ ਕਰਨਗੇ, ਰਾਜਵੀਰ ਜਵੰਦਾ ਦੀ ਪਰਫਾਰਮੈਂਸ ਨੂੰ ਯਾਦ ਕਰਨਗੇ, ਤੇ ਬਾਕੀ ਸਾਰੇ ਜਿੰਨੇ ਵੀ ਲੋਕ ਜਿਹੜੇ ਹੈਗੇ ਆ, ਉਹ ਉਹਨਾਂ ਦੀ ਯਾਦਾਂ ਦੇ ਵਿੱਚ ਡੁੱਬੇ ਹੋਏ ਆ। ਸੋ ਇਹ ਦੀਵਾਲੀ ਥੋੜ੍ਹੀ ਅਲੱਗ ਟਰਾਮਾ ਦੇ ਕੇ ਗਈ। Thank you so much.